ਮ੍ਰਿਤ ਸਰੀਰ ਪਿਆ ਆ ਜਾਂ ਫਿਰ ਕੋਈ ਆਪਣਾ ਹੋਵੇ, ਬੇਗਾਨਾ ਹੋਵੇ, ਕੋਈ ਵੀ ਹੋਵੇ, ਇੱਕ ਤਰੀਕੇ ਨਾਲ ਨਾ ਰੂਹ ਕੰਬਣ ਲੱਗ ਜਾਂਦੀ ਹੈ, ਬੰਦਾ ਜਿਹੜਾ ਡਰਨ ਲੱਗ ਜਾਂਦਾ, ਸਪੈਸ਼ਲੀ ਕੁੜੀਆਂ। ਤੁਹਾਨੂੰ ਕਦੇ ਇਦਾਂ ਦਾ ਡਰ ਨਹੀਂ ਲੱਗਿਆ?
ਨਹੀਂ, ਡਰ ਨਹੀਂ ਲੱਗਿਆ। ਉਹਦਾ ਕਾਰਨ ਪਤਾ ਕੀ ਹੈ? ਕਿਉਂਕਿ ਉਹ ਅੰਤ ਜਿਹੜਾ ਹੈ ਨਾ, ਉਹ ਸੱਚਾਈ ਹੈ।
ਹੂੰ
ਮੈਂ ਇਸ ਚੀਜ਼ ਨੂੰ ਮੰਨਿਆ ਹੋਇਆ ਕਿ ਉਹ ਚੀਜ਼ ਸੱਚਾਈ ਹੈ। ਜਿਹੜੀ ਜ਼ਿੰਦਗੀ ਹੈਗੀ ਆ, ਇਹ ਝੂਠ ਹੈ, ਆਪਾਂ ਭੱਜ ਰਹੇ ਹਾਂ ਉੱਥੋਂ ਤੱਕ।
ਹੂੰ
ਤੇ ਮੈਂ ਇਹ ਚੀਜ਼ ਫੀਲ ਕੀਤੀ ਹੈ ਕਿ ਉਹ ਜਿਹੜਾ ਲਾਸਟ ਪੁਆਇੰਟ ਹੈਗਾ ਨਾ, ਉਹ ਸੱਚਾਈ ਹੈ। ਸ਼ਾਇਦ ਮੈਨੂੰ ਤਾਂ ਹੀ ਕਰਕੇ ਡਰ ਨਹੀਂ ਲੱਗਦਾ। ਜਦੋਂ ਇਹ ਚੀਜ਼ ਕਨਫਰਮ ਹੋ ਜਾਂਦੀ ਹੈ ਕਿ ਇਹਦਾ ਅੱਗੇ ਪਿੱਛੇ ਪਰਿਵਾਰ, ਵਾਲੀ ਵਾਰਿਸ, ਰਿਸ਼ਤੇਦਾਰ ਕੋਈ ਨਹੀਂ ਹੈ, ਫਿਰ ਉਸ ਨੂੰ ਲਵਾਰਿਸ ਕਰਾਰ ਕਰ ਦਿੱਤਾ ਜਾਂਦਾ।
ਹੂੰ
ਮੈਨੂੰ ਤੇ ਮੇਰੇ ਵਰਗੇ ਕਈ ਨੇ ਜਿਨ੍ਹਾਂ ਨੂੰ ਕਾਲ ਆਉਂਦੀ ਆ ਕਿ ਜਿਵੇਂ ਬੋਡੀ ਆਈ ਹੈ, ਠੀਕ ਹੈ, ਲਵਾਰਿਸ ਹੈ, ਕੀ ਤੁਸੀਂ ਸੰਸਕਾਰ ਕਰਨਾ ਚਾਹੁੰਦੇ ਹੋ?
ਹੂੰ ਹੂੰ
ਉਹ ਸਾਡੀ ਇੱਛਾ ਹੈ ਕਿ ਆਪਾਂ ਜਾਈਏ, ਨਹੀਂ ਜਾਈਏ, ਪਰ ਚਲੋ ਆਪਣੀ ਤਾਂ ਕੋਸ਼ਿਸ਼ ਹੁੰਦੀ ਹੈ ਤੇ ਅੱਜ ਤੱਕ ਕੋਸ਼ਿਸ਼ ਰਹੀ ਹੈ। ਮੈਂ ਅਗਨੀ ਵੀ ਆਪਣੇ ਹੱਥ ਤੋਂ ਦਿੰਦੀ ਹਾਂ। ਜਿੰਨੇ ਮੈਨੂੰ ਥੋੜ੍ਹੇ ਬਹੁਤੇ, ਆਪਾਂ ਨੂੰ ਦੇਖੋ ਇੰਨੀ ਨੌਲੇਜ ਹੈ ਨਹੀਂ ਨਾ, ਸਾਨੂੰ ਇੰਨੇ ਸ਼ਾਸਤਰਾਂ ਦਾ ਪਤਾ, ਆਪਾਂ ਕਹੀਏ ਕਿ ਸ਼ਾਸਤਰ ਜਾਣਦੇ ਹਾਂ, ਸਭ ਕੁਝ ਜਾਣਦੇ ਹਾਂ, ਇੰਨਾ ਕੁਝ ਨਹੀਂ ਪਤਾ।
ਜੀ।
ਆਪਣੀ ਸਮਝ ਦੇ ਮੁਤਾਬਿਕ ਜਿੰਨਾ ਮੈਨੂੰ ਪਤਾ ਕਿ ਆਪਣਾ ਅਗਨੀ ਦੇਣੀ ਹੈ, ਜਲ ਦੇਣਾ ਹੈ, ਤੁਲਸੀ ਦੇਣੀ ਹੈ, ਜਿੰਨੇ ਆਪਾਂ ਨੂੰ ਥੋੜ੍ਹੇ ਬਹੁਤੇ ਪਤਾ, ਉਹ ਮੈਂ ਉਹਨੇ ਮੈਂ ਜਿੰਨੇ ਜੋਗੀ ਹੈਗੀ ਉਹਨਾਂ ਮੈਂ ਕਰਦੀ ਹਾਂ।
ਇੰਨਾ ਮਤਲਬ ਹੌਸਲਾ ਆ ਚੁੱਕਿਆ, ਇੰਨਾ ਮਤਲਬ ਮਨ ਦੇ ਵਿੱਚ ਇੰਨਾ ਡਰ ਜਿਹੜਾ ਖਤਮ ਹੋ ਚੁੱਕਿਆ ਬਿਲਕੁਲ।
ਸਭ ਤੋਂ ਪੋਜ਼ਿਟਿਵ ਚੀਜ਼ ਇਹ ਹੈ ਕਿ ਜਦ ਫੈਮਿਲੀ ਨਾਲ ਹੈ ਨਾ, ਉੱਥੋਂ ਸਪੋਰਟ ਬਹੁਤ ਮਿਲਦੀ ਆ।
ਹੂੰ You can do anything.
ਜੀ, ਜਦੋਂ ਮੰਮਾ ਕਵੇ, ਪਾਪਾ ਕਹਿਣ ਕਿ ਪੁੱਤਰ ਆਪਾਂ ਤੇਰੇ ਨਾਲ ਹੈ, ਕੋਈ ਗੱਲ ਨਹੀਂ, ਉੱਥੋਂ ਨਾ ਹੌਸਲਾ ਜਿਹਾ ਖੁੱਲ੍ਹ ਜਾਂਦਾ।
ਹੂੰ
ਜਦੋਂ ਸਮਾਜ ਬੁਰਾ ਕਹਿੰਦਾ, ਪਰਿਵਾਰ ਵੀ ਅਗਰ ਬੁਰਾ ਕਵੇ ਨਾ, ਫਿਰ ਬੰਦਾ ਕੁਝ ਨਹੀਂ ਕਰ ਸਕਦਾ। ਫਿਰ ਉਹ ਸੰਸਕਾਰ ਕਰਨਾ ਤੇ ਦੂਰ ਦੀ ਗੱਲ ਹੈ, ਮੈਂ ਤੇ ਕੋਲ ਵੀ ਨਹੀਂ ਜਾ ਸਕਦੀ। ਕਹਿੰਦੇ ਹੁੰਦੇ ਆ, ਕੁੜੀ ਹੈ, ਆਹ ਕੰਮ ਕਿਉਂ ਕਰ ਰਹੀ ਹੈ, ਕੱਲ੍ਹ ਨੂੰ ਮੁੰਡਾ ਐਕਸੈਪਟ ਕਰੂਗਾ, ਨਹੀਂ ਕਰੂਗਾ, ਕੱਲ੍ਹ ਨੂੰ ਜਿਸ ਘਰੇ ਜਾਏਗੀ ਅੱਗੇ ਅਗਲੇ ਕਹਿਣਗੇ ਕਿ ਇਹ ਤੇ ਪਤਾ ਨਹੀਂ ਕਿਹਨੂੰ ਕਿਹਨੂੰ ਅਗਨੀ ਦੇ ਕੇ ਹੱਥ ਲਗਾ ਕੇ ਆਈ ਹੈ, ਭੂਤ ਪ੍ਰੇਤ ਨਾਲ ਲੈ ਕੇ ਆਏ, ਮਤਲਬ ਕਿ ਆਏਗੀ ਇਹ।
ਹੂੰ ਹੂੰ
ਪਰ ਇੱਕ ਚੀਜ਼ ਆ ਜਾਂਦੀ ਹੈ ਕਿ ਸਾਨੂੰ ਕਿੰਨਾ ਕੁ ਫਰਕ ਪੈਂਦਾ ਇਹਨਾਂ ਚੀਜ਼ਾਂ ਤੋਂ।
ਹੂੰ
ਰੋਕਣ ਵਾਲੇ ਬਥੇਰੇ ਆਉਣਗੇ ਔਰ ਰੋਕੂਗਾ ਹਮੇਸ਼ਾ ਉਹੀ ਪਰਸਨ ਜਿਹੜਾ ਆਪ ਕਿਸੇ ਜੋਗਾ ਨਹੀਂ ਹੋਏਗਾ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਤੁਹਾਨੂੰ ਇੱਕ ਇੱਦਾਂ ਦੀ ਆਪਾਂ ਕਹਿ ਸਕਦੇ ਨਾ ਬਹਾਦਰ ਕੁੜੀਆਂ ਹੁੰਦੀਆਂ ਨੇ, ਜਾਂ ਫਿਰ ਆਪਾਂ ਕਹਿ ਸਕਦੇ ਕਿ ਕੁੜੀਆਂ ਜਿਹੜੀਆਂ ਨੇ ਡੇਅਰਿੰਗ ਕੰਮ ਕਰਦੀਆਂ ਨੇ, ਤੇ ਅੱਜ ਸਾਡੇ ਨਾਲ ਇੱਕ ਇੱਦਾਂ ਦੀ ਜਿਹੜੀ ਕੁੜੀ ਮੌਜੂਦ ਆ, ਜਿਹੜਾ ਕਿ ਆਪਾਂ ਇੱਕ ਛੋਟੇ ਜਿਹੇ ਐਕਸੀਡੈਂਟ ਨੂੰ ਦੇਖ ਕੇ ਡਰ ਜਾਂਦੇ ਨੇ, ਪਰ ਇਹਨਾਂ ਦੀ ਜੇ ਆਪਾਂ ਗੱਲ ਕਰੀਏ, ਜਿਹੜੇ ਲਵਾਰਿਸ ਲਾਸ਼ਾਂ ਹੁੰਦੀਆਂ ਨੇ, ਲਵਾਰਿਸ ਜਿਹੜੀਆਂ ਨੇ, ਕਿਸੇ ਦਾ ਵੀ ਸਰੀਰ ਹੁੰਦਾ, ਉਹਨਾਂ ਦਾ ਜਿਹੜਾ ਸੰਸਕਾਰ ਕਰਦੀ ਨੇ। ਤੇ ਸਾਡੇ ਨਾਲ ਪੂਨਮ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਮੈਮ, ਸਭ ਤੋਂ ਪਹਿਲਾਂ ਤਾਂ ਸਿਟੀ ਹੈਡਲਾਈਨਸ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ।
ਮੈਮ, ਸਭ ਤੋਂ ਪਹਿਲਾਂ ਇੰਨਾ ਡੇਅਰਿੰਗ ਕੰਮ ਕਰ ਰਹੇ ਹੋ, ਮਤਲਬ ਕਿ ਹਰ ਕੋਈ ਸੋਚਦਾ ਆ, ਪਰ ਤੁਸੀਂ ਬਹੁਤ ਜ਼ਿਆਦਾ ਡੇਅਰਿੰਗ ਕੰਮ ਕਰ ਰਹੇ ਹੋ। ਕਿਸ ਤਰੀਕੇ ਨਾਲ ਦਿਮਾਗ ਦੇ ਵਿੱਚ ਆਇਆ, ਕਿਵੇਂ ਤੁਸੀਂ ਸਟਾਰਟਅਪ ਕੀਤਾ?
ਇੱਕ ਛੋਟਾ ਜਿਹਾ ਹਾਦਸਾ ਹੋਇਆ ਸੀ, ਠੀਕ ਹੈ।
ਜੀ।
ਮੇਰੇ ਇੱਕ ਛੇ ਸਾਲ ਪਹਿਲੇ ਦੀ ਗੱਲ ਹੈ, ਛੇ ਸੱਤ ਸਾਲ ਪਹਿਲੇ ਦੀ ਗੱਲ ਹੈ। ਮੇਰੇ ਇੱਕ ਸਟੂਡੈਂਟ ਸੀ, ਉਹਨਾਂ ਦੇ ਮਦਰ ਬਿਮਾਰ ਹੋ ਗਏ ਤੇ ਉਹਨਾਂ ਦਾ ਇਲਾਜ ਚਲੋ ਸਰਕਾਰੀ ਹਸਪੀਟਲ ਦੇ ਵਿੱਚ ਹੋਇਆ, ਠੀਕ ਹੈ। ਬਾਅਦ ਵਿੱਚ ਉਹਨਾਂ ਦਾ ਨਹੀਂ ਇੱਥੇ ਇਲਾਜ ਹੋ ਪਾਇਆ, ਪੀਜੀਆਈ ਲੈ ਕੇ ਜਾਣਾ ਪਿਆ। ਤੇ ਫਰਸਟ ਟਾਈਮ ਉਦੋਂ ਮੈਂ ਵੀ ਪੀਜੀਆਈ ਗਈ ਸੀ ਉਹਨਾਂ ਦੇ ਨਾਲ। ਉੱਥੇ ਤਿੰਨ ਕੁ ਦਿਨ ਲੰਘੇ ਸੀ, ਉਹਨਾਂ ਦੀ ਡੈਥ ਹੋ ਗਈ, ਚਲੋ ਉਹਨਾਂ ਨੂੰ ਬਚਾ ਨਹੀਂ ਸਕੇ।
ਜੀ।
ਜਦੋਂ ਉਹਨਾਂ ਦੇ ਉਹਨਾਂ ਨੂੰ ਘਰੇ ਲੈ ਕੇ ਆਏ ਸੀ ਤੇ ਮੈਂ ਵੀ ਉਦੋਂ ਨਾਲ ਆਈ ਸੀ।
ਹੂੰ।
ਤੇ ਤੁਹਾਨੂੰ ਪਤਾ ਜਦੋਂ ਆਹ ਸੰਸਕਾਰ ਕਰਨਾ ਹੁੰਦਾ, ਉਸ ਤੋਂ ਪਹਿਲੇ ਬੋਡੀ ਨੂੰ ਇਸ਼ਨਾਨ ਕਰਾਇਆ ਜਾਂਦਾ, ਸ਼ਿੰਗਾਰ ਕੀਤਾ ਜਾਂਦਾ, ਠੀਕ ਹੈ।
ਜੀ।
ਤੇ ਉਹਨਾਂ ਦਾ ਜਦੋਂ ਲੈ ਕੇ ਆਏ ਉਹਨਾਂ ਨੂੰ ਘਰੇ, ਤੇ ਉਹਨਾਂ ਦੇ ਨੱਕ ਚੋਂ ਮੂੰਹ ਚੋਂ ਬਲੀਡਿੰਗ ਹੋ ਰਹੀ ਸੀ, ਕਿਉਂਕਿ ਤੁਹਾਨੂੰ ਪਤਾ ਜਦੋਂ ਪੇਸ਼ੈਂਟ ਆਂਦਾ ਹੈ, ਘਰੇ ਲੈ ਕੇ ਆਂਦੇ, ਤੇ ਉਹ ਪਾਈਪਸ ਵਗੈਰਾ ਲੱਗੀਆਂ ਹੁੰਦੀਆਂ ਨੇ, ਬਲੀਡਿੰਗ ਹੁੰਦੀ ਆ।
ਹੂੰ। ਹੂੰ।
ਤੇ ਇਨਫੈਕਸ਼ਨ ਦੇ ਡਰ ਕਾਰਨ ਕੋਈ ਵੀ ਲੇਡੀਜ਼ ਹੱਥ ਨਹੀਂ ਸੀ ਪਾ ਰਹੀ ਉਹਨਾਂ ਨੂੰ ਨਵਾਉਣ ਨੂੰ, ਤੇ ਬਸ ਤਮਾਸ਼ਾ ਦੇਖੀ ਜਾ ਰਹੇ ਸੀ ਉੱਥੇ।
ਅੱਛਾ।
ਤੇ ਉਸ ਟਾਈਮ ਥੋੜਾ ਜਿਹਾ ਮੈਨੂੰ ਇੱਕ ਚੀਜ਼ ਫੀਲ ਹੋਈ, ਮੈਨੂੰ ਇਹ ਚੀਜ਼ ਨਹੀਂ ਲੱਗੀ ਕਿ ਉਹ ਕਿਉਂ ਕਰ ਰਹੀ ਹੈ, ਕਿਉਂ ਨਹੀਂ ਕਰ ਰਹੀ। ਮੈਨੂੰ ਇੰਨਾ ਲੱਗਿਆ ਕਿ ਯਾਰ ਮੇਰੀ ਵੀ ਮਾਤਾ ਮੰਮਾ ਨੇ ਤੇ ਉਹਨਾਂ ਦੀ ਏਜ ਦੇ ਹੀ ਨੇ ਉਹ, ਤੇ ਕੱਲ ਨੂੰ ਪਤਾ ਨਹੀਂ ਸਾਡਾ ਕੱਲ ਕੀ ਹੈ, ਮੇਰੀ ਮੰਮਾ ਦਾ ਕੱਲ ਕੀ ਹੈ।
ਹੂੰ। ਹੂੰ।
ਚਲੋ ਰੱਬ ਕਦੇ ਵੀ ਇਦਾਂ ਦਾ ਬੁਰਾ ਟਾਈਮ ਨਾ ਲਿਆਵੇ, ਪਰ ਪਤਾ ਨਹੀਂ ਹੁੰਦਾ ਕੱਲ ਕੀ ਦੇਖਣਾ ਪੈ ਜੇ ਸਾਨੂੰ, ਠੀਕ ਹੈ।
ਬਿਲਕੁਲ। ਹੂੰ।
ਤੇ ਉਹ ਚੀਜ਼ ਮੈਨੂੰ ਆਈ ਕਿ ਮੇਰੇ ਮਨ 'ਚ ਆਈ ਕਿ ਇਹ ਵੀ ਮੇਰੇ ਮਾਤਾ ਵਰਗੇ ਨੇ, ਤੇ ਮੈਂ ਬਿਨਾਂ ਸੋਚੇ ਸਮਝੇ ਉਹਨਾਂ ਨੂੰ ਇਸ਼ਨਾਨ ਕਰਵਾਉਣਾ ਸ਼ੁਰੂ ਕਰਤਾ।
ਜੀ।
ਮੈਂ ਉਹਨਾਂ ਨੂੰ ਇਸ਼ਨਾਨ ਕਰਵਾਇਆ, ਸ਼ਿੰਗਾਰ ਕਰਵਾਇਆ, ਤੇ ਉਹ ਜਿਹੜੀ ਸੀਗੀ ਮੇਰੀ ਫੀਲਿੰਗ ਨਾ ਇੱਕਦਮ ਅੰਦਰ ਮਨ 'ਚ ਬਹਿ ਗਈ ਸੀ ਉਹ, ਕਿ ਇੱਕ ਹੁੰਦਾ ਹੈ ਨਾ ਕਿ ਨਹੀਂ ਜੀ ਅੱਜ ਮੈਨੂੰ ਇੱਥੇ ਜੇ ਚਲੋ ਰੱਬ ਨੇ ਐਵੇਂ ਦਾ ਮੌਕਾ ਦਿੱਤਾ ਕਿ ਮੈਂ ਅੱਜ ਇਹ ਨਿੱਕਾ ਜਿਹਾ ਕਰਮ ਕਰ ਰਹੀ ਹਾਂ, ਠੀਕ ਹੈ, ਤੇ ਕੀ ਪਤਾ ਅੱਗੇ ਵੀ ਕੁਝ ਕੋਸ਼ਿਸ਼ ਕਰੀਏ, ਅੱਗੇ ਵੀ ਇਸ ਚੀਜ਼ ਨੂੰ ਮੈਂ ਅੱਗੇ ਲੈ ਕੇ ਜਾਵਾਂ, ਕੀ ਪਤਾ ਹੋਰ ਵੀ ਮੇਰੇ ਹੱਥੋਂ ਕੁਝ ਵਧੀਆ ਕਰਮ ਹੋ ਜਾਣ।
ਹੂੰ। ਹੂੰ। ਜੀ।
ਉਹ ਮੇਰੀ ਸਟਾਰਟਿੰਗ ਸੀ, ਬਟ ਉਸ ਟਾਈਮ ਮੈਂ ਸੰਸਕਾਰ ਨਹੀਂ ਸੀ ਕੀਤਾ, ਮੈਂ ਸਿਰਫ ਬੋਡੀ ਨੂੰ ਨਹਿਲਾਇਆ ਸੀ ਤੇ ਸ਼ਿੰਗਾਰ ਕਰਾਇਆ ਸੀ।
ਹੂੰ। ਹੂੰ।
ਉਹ ਮੇਰੀ ਸ਼ੁਰੂਆਤ ਸੀਗੀ।
ਸਟੂਡੈਂਟ ਸੀਗਾ ਕਿਸ ਚੀਜ਼ ਦਾ? ਤੁਸੀਂ ਕੋਈ ਟੀਚਰ ਹੋ ਜਾਂ ਫਿਰ ਕੀ ਹੈ ਤੁਹਾਡਾ?
ਅਮ ਮੇਰੇ ਜਿਮ ਹੈਗੇ ਆ ਜੀ, ਮੇਰੇ ਜਿਮ ਚ ਸਟੂਡੈਂਟ ਆ।
ਜੀ। ਜਿਮ 'ਚ ਸਟੂਡੈਂਟ ਨੇ। ਅੱਛਾ, ਹਰ ਕੋਈ ਨਾ ਭਾਵੁਕ ਹੋ ਜਾਂਦਾ ਜਦੋਂ ਆਪਾਂ ਦੇਖ ਲਈਏ ਵੀ ਸਾਡੇ ਸਾਹਮਣੇ ਕੋਈ ਜਿਹੜਾ ਆ ਮ੍ਰਿਤ ਸਰੀਰ ਪਿਆ ਆ, ਜਾਂ ਫਿਰ ਕੋਈ ਆਪਣਾ ਹੋਵੇ, ਬੇਗਾਨਾ ਹੋਵੇ, ਕੋਈ ਵੀ ਹੋਵੇ, ਇੱਕ ਤਰੀਕੇ ਨਾਲ ਨਾ ਰੂਹ ਕੰਬਣ ਲੱਗ ਜਾਂਦੀ ਹੈ, ਬੰਦਾ ਜਿਹੜਾ ਡਰਨ ਲੱਗ ਜਾਂਦਾ, ਸਪੈਸ਼ਲੀ ਕੁੜੀਆਂ। ਤੁਹਾਨੂੰ ਕਦੇ ਇਦਾਂ ਦਾ ਡਰ ਨਹੀਂ ਲੱਗਿਆ?
ਨਹੀਂ, ਡਰ ਨਹੀਂ ਲੱਗਿਆ। ਉਹਦਾ ਕਾਰਨ ਪਤਾ ਕੀ ਹੈ? ਕਿਉਂਕਿ ਉਹ ਅੰਤ ਜਿਹੜਾ ਹੈ ਨਾ, ਉਹ ਸੱਚਾਈ ਹੈ।
ਹੂੰ।
ਮੈਂ ਇਸ ਚੀਜ਼ ਨੂੰ ਮੰਨਿਆ ਹੋਇਆ ਕਿ ਉਹ ਚੀਜ਼ ਸੱਚਾਈ ਹੈ, ਜਿਹੜੀ ਜ਼ਿੰਦਗੀ ਹੈਗੀ ਆ ਇਹ ਝੂਠ ਹੈ, ਆਪਾਂ ਭੱਜ ਰਹੇ ਹਾਂ ਉੱਥੋਂ ਤੱਕ।
ਹੂੰ।
ਤੇ ਮੈਂ ਇਹ ਚੀਜ਼ ਫੀਲ ਕੀਤੀ ਹੈ ਕਿ ਉਹ ਜਿਹੜਾ ਲਾਸਟ ਪੁਆਇੰਟ ਹੈਗਾ ਨਾ, ਉਹ ਸੱਚਾਈ ਹੈ। ਸ਼ਾਇਦ ਮੈਨੂੰ ਤਾਂ ਹੀ ਕਰਕੇ ਡਰ ਨਹੀਂ ਲੱਗਦਾ।
ਤੇ ਅੱਜ ਤੱਕ ਕਿੰਨੇ ਜਿਹੜੇ ਤੁਸੀਂ ਸੰਸਕਾਰ ਆ ਕਰ ਚੁੱਕੇ ਹੋ?
ਮੈਂ ਕਦੇ ਕਾਊਂਟ ਨਹੀਂ ਕੀਤਾ, ਕਾਫੀ ਹੋ ਚੁੱਕੇ ਹੋਣਗੇ, ਕਦੇ ਕਾਊਂਟ ਨਹੀਂ ਕੀਤਾ, ਕਦੇ ਵੇਰਵਾ ਨਹੀਂ ਬਣਾਇਆ।
ਅੱਛਾ, ਕਿੱਦਾਂ ਮਤਲਬ ਪਤਾ ਲੱਗਦਾ ਹੈ ਕਿ ਹਾਂ ਉਸ ਤੇ ਇੱਕ ਲਵਾਰਿਸ ਜਿਹੜੀ ਹੈ ਲਾਸ਼ ਪਈ ਹੈ, ਇਸ ਤਰੀਕੇ ਨਾਲ ਸੰਸਕਾਰ ਕਰਨਾ ਹੈ? ਕਿਸ ਤਰੀਕੇ ਨਾਲ ਪਤਾ ਲੱਗਦਾ? ਤੁਹਾਡੇ ਨਾਲ ਕੋਈ ਲੋਕੀ ਜੁੜੇ ਹੋਏ ਨੇ?
ਜਿਵੇਂ ਤੁਹਾਨੂੰ ਪਤਾ NGOs ਕਾਫੀ ਜ਼ਿਆਦਾ ਬਣੀਆਂ ਹੋਈਆਂ ਨੇ, ਮੈਂ ਤਾਂ ਚਲੋ ਇਦਾਂ ਦਾ ਕੁਝ ਵੀ ਨਹੀਂ ਬਣਾਇਆ ਹੋਇਆ। ਕੀ ਹੁੰਦਾ ਜਦੋਂ ਕਿਸੇ, ਚਲੋ ਪਹਿਲੇ ਤੇ ਮੈਂ ਕਹਿੰਨੀ ਆ ਰੱਬ ਵੱਲੋਂ ਕੋਈ ਵੀ ਲਵਾਰਿਸ ਨਾ ਹੋਵੇ, ਠੀਕ ਹੈ।
ਹੂੰ
ਕੀ ਹੁੰਦਾ ਜਦੋਂ ਕਿਤੇ ਕੋਈ ਡੈੱਡ ਬੋਡੀ ਮਿਲਦੀ ਹੈ, ਉਸ ਏਰੀਏ ਵਿੱਚੋਂ ਕਿਸੇ ਦੀ ਵੀ ਕਾਲ ਉੱਥੋਂ ਦੇ ਪੁਲਿਸ ਸਟੇਸ਼ਨ ਨੂੰ ਜਾਂਦੀ ਹੈ, ਵੈਰੀਫਿਕੇਸ਼ਨ ਹੁੰਦੀ ਹੈ। ਜਦੋਂ ਪਤਾ ਕੀਤਾ ਜਾਂਦਾ ਕਿ ਇਹਦਾ ਘਰ-ਬਾਰ ਕੋਈ ਵਾਲੀ ਵਾਰਿਸ ਹੈ ਜਾਂ ਨਹੀਂ ਹੈ, ਜਦੋਂ ਇਹ ਚੀਜ਼ ਕਨਫਰਮ ਹੋ ਜਾਂਦੀ ਹੈ ਕਿ ਇਹਦਾ ਅੱਗੇ ਪਿੱਛੇ ਪਰਿਵਾਰ, ਵਾਲੀ ਵਾਰਿਸ, ਰਿਸ਼ਤੇਦਾਰ ਕੋਈ ਨਹੀਂ ਹੈ, ਫਿਰ ਉਸ ਨੂੰ ਲਵਾਰਿਸ ਕਰਾਰ ਕਰ ਦਿੱਤਾ ਜਾਂਦਾ।
ਹੂੰ
ਉਹਨੂੰ ਰੱਖਿਆ ਜਾਂਦਾ, ਇੱਕ ਦਿਨ ਦੋ ਦਿਨ ਰੱਖਿਆ ਜਾਂਦਾ ਕਿ ਤਾਂ ਕਿ ਕੀ ਪਤਾ ਕੋਈ ਆ ਜਾਏ।
ਹੂੰ
ਪਰ ਜਦੋਂ ਲੱਗਦਾ ਕਿ ਕੋਈ ਵੀ ਨਹੀਂ ਆ ਰਿਹਾ, ਫਿਰ ਉਸ ਨੂੰ ਲਵਾਰਿਸ ਕਰਾਰ ਕਰਕੇ ਮੈਂ ਮੈਨੂੰ ਤੇ ਮੇਰੇ ਵਰਗੇ ਕਈ ਨੇ ਜਿਨ੍ਹਾਂ ਨੂੰ ਕਾਲ ਆਉਂਦੀ ਆ ਕਿ ਜਿਵੇਂ ਬੋਡੀ ਆਈ ਹੈ, ਠੀਕ ਹੈ, ਲਵਾਰਿਸ ਹੈ, ਕੀ ਤੁਸੀਂ ਸੰਸਕਾਰ ਕਰਨਾ ਚਾਹੁੰਦੇ ਹੋ?
ਹੂੰ ਹੂੰ
ਉਹ ਸਾਡੀ ਇੱਛਾ ਹੈ ਕਿ ਆਪਾਂ ਜਾਈਏ ਨਹੀਂ ਜਾਈਏ, ਪਰ ਚਲੋ ਆਪਣੀ ਤਾਂ ਕੋਸ਼ਿਸ਼ ਹੁੰਦੀ ਹੈ ਤੇ ਅੱਜ ਤੱਕ ਕੋਸ਼ਿਸ਼ ਰਹੀ ਹੈ।
ਸਾਰੇ ਕਿਰਿਆਕਰਮ ਕਰਦੇ ਹੋ ਜਿਹੜੇ ਜਿਹੜੇ ਉੱਧਰ ਇੱਕ ਆਪਾਂ ਆਪਣੇ ਜਿਹੜੇ ਕਿ ਸੰਸਕਾਰ ਕਰਦੇ ਆਪਣਿਆਂ ਦਾ, ਉਸ ਤਰੀਕੇ ਨਾਲ ਤੁਸੀਂ ਕਰਦੇ ਹੋ ਕਿ ਇੱਕ ਫਾਰਮੈਲਿਟੀ ਹੁੰਦੀ ਹੈ?
ਹਾਂਜੀ ਹਾਂਜੀ ਨਹੀਂ, ਮੈਂ ਅਗਨੀ ਵੀ ਆਪਣੇ ਹੱਥ ਤੋਂ ਦਿੰਦੀ ਹਾਂ। ਜਿੰਨੇ ਮੈਨੂੰ ਥੋੜੇ ਬਹੁਤੇ, ਆਪਾਂ ਨੂੰ ਦੇਖੋ ਇੰਨੀ ਨੌਲੇਜ ਹੈ ਨਹੀਂ ਨਾ ਸਾਨੂੰ ਇੰਨੇ ਸ਼ਾਸਤਰਾਂ ਦਾ ਪਤਾ, ਆਪਾਂ ਕਹੀਏ ਕਿ ਸ਼ਾਸਤਰ ਜਾਣਦੇ ਹਾਂ, ਸਭ ਕੁਝ ਜਾਣਦੇ ਹਾਂ, ਇੰਨਾ ਕੁਝ ਨਹੀਂ ਪਤਾ।
ਜੀ।
ਆਪਣੀ ਸਮਝ ਦੇ ਮੁਤਾਬਿਕ ਜਿੰਨਾ ਮੈਨੂੰ ਪਤਾ ਕਿ ਆਪਣਾ ਅਗਨੀ ਦੇਣੀ ਹੈ, ਜਲ ਦੇਣਾ ਹੈ, ਤੁਲਸੀ ਦੇਣੀ ਹੈ, ਜਿੰਨੇ ਆਪਾਂ ਨੂੰ ਥੋੜੇ ਬਹੁਤੇ ਪਤਾ ਉਹ ਮੈਂ ਉਹਨੇ ਮੈਂ ਜਿੰਨੇ ਜੋਗੀ ਹੈਗੀ ਉਹਨਾਂ ਮੈਂ ਕਰਦੀ ਹਾਂ ਤੇ ਮੈਂ ਅਗਨੀ ਆਪਣੇ ਹੱਥੋਂ ਦੇਣੀ।
ਤੇ ਕਦੇ ਮਤਲਬ ਕਿ ਬੱਚਿਆਂ ਦਾ ਕੀਤਾ ਤੁਸੀਂ, ਜਿਵੇਂ ਬੱਚੇ ਵੀ ਲਵਾਰਿਸ ਹੁੰਦੇ ਨੇ?
ਨਹੀਂ ਨਹੀਂ, ਬੱਚੇ ਦਾ ਨਹੀਂ ਹੋਇਆ ਅੱਜ ਤੱਕ ਕਦੇ।
ਅੱਛਾ, ਆਪਾਂ ਨਾ ਉਹਨਾਂ ਦੀ ਗੱਲ ਕਰਦੇ ਹਾਂ ਜਿਵੇਂ ਕਿ ਕੁੜੀਆਂ ਨੇ, ਹੈ ਨਾ? ਤੁਹਾਨੂੰ ਪਤਾ ਹੀ ਆਪਣੇ ਦੇਸ਼ ਦੇ ਵਿੱਚ ਕੀ ਮਾਹੌਲ ਚੱਲ ਰਿਹਾ ਅੱਜ ਕੱਲ੍ਹ, ਹਰ ਕੋਈ ਆਪਣੀ ਕੁੜੀਆਂ ਨੂੰ ਬਾਹਰ ਕੱਢ ਕੇ ਨਹੀਂ ਤਿਆਰ, because ਸਾਡੇ ਜਿਹੜੇ ਲੋਕ ਨੇ ਸਾਡੀ ਕੁੜੀਆਂ ਨੂੰ ਇਸ ਤਰੀਕੇ ਨਾਲ ਮਤਲਬ ਬੰਦੀ ਬਣਾ ਚੁੱਕੇ ਨੇ ਜਾਂ ਫਿਰ ਬੰਦੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਹਰ ਕੋਈ ਨਾ ਹੁਣ ਡਰ ਰਿਹਾ ਕਿ ਆਪਾਂ ਕੁੜੀ ਜੰਮੀਏ ਜਾਂ ਨਾ ਜੰਮੀਏ, ਹੈ ਨਾ? ਫਿਰ ਤੁਹਾਨੂੰ ਇਸ ਤਰੀਕੇ ਦਾ ਕੁਝ ਹੁੰਦਾ ਹੈ ਕਿ ਹਾਂ ਮੈਨੂੰ ਕੋਈ ਗਲਤ ਨਾ ਕਹਿ ਜਾਵੇ, ਜਾਂ ਫਿਰ ਕਿਤੇ ਨਾ ਇਕੱਲੇ ਹੋ ਫਿਰ ਬਹੁਤ ਜ਼ਿਆਦਾ ਮਤਲਬ ਆਪਣੀ ਵੀ ਪ੍ਰੋਟੈਕਸ਼ਨ ਲੈ ਕੇ ਚੱਲਣੀ ਆ ਵੀ ਮੈਂ ਕਿੱਦਾਂ ਆਪਣੇ ਆਪ ਨੂੰ ਸਿਕਿਉਰ ਕਰਕੇ ਚੱਲ ਸਕਦੀ ਹਾਂ ਤੇ ਸਾਹਮਣੇ ਵਾਲੇ ਨੂੰ ਵੀ?
ਇਹਦਾ ਜਵਾਬ ਮੇਰੇ ਕੋਲੇ ਬਹੁਤ ਵਧੀਆ ਆਪਣੇ ਲਈ ਹੈ।
ਜੀ।
ਐਜ਼ ਅ ਬਾਡੀ ਬਿਲਡਰ ਮੈਂ ਕਦੇ ਨਹੀਂ ਸੀ ਡਰੀ ਇਸ ਚੀਜ਼ ਨੂੰ ਲੈ ਕੇ, ਕਦੇ ਨਹੀਂ ਸੀ ਡਰੀ ਕਿ ਕਦੇ ਆਪਾਂ ਰਾਤ ਨੂੰ ਦਸ ਵਜੇ ਜਾ ਰਹੇ ਹਾਂ, ਕਿਤੇ ਵੀ ਜਾ ਰਹੇ ਹਾਂ, ਕਦੇ ਨਹੀਂ ਸੀ ਡਰੀ। ਪਰ ਇਹ ਆ ਜਿਹੜਾ ਲਾਸਟ ਸੀਨ ਡਾਕਟਰ ਵਾਲਾ ਹੋਇਆ, ਜਿਹੜਾ ਡੈਥ ਹੋਈ ਆ ਉਹਨਾਂ ਦੀ, ਜਿਸ ਤਰੀਕੇ ਨਾਲ ਉਹਨਾਂ ਦੀ ਡੈਥ ਹੋਈ ਆ, ਜਿਸ ਤਰੀਕੇ ਨਾਲ ਉਹਨਾਂ ਨਾਲ ਜੋ ਵੀ ਹੋਇਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ।
ਹੂੰ ਹੂੰ
ਉਹ ਉਹ ਚੀਜ਼ ਸੁਣਨ ਤੋਂ ਬਾਅਦ, ਉਹ ਵੀਡੀਓਜ਼ ਦੇਖਣ ਤੋਂ ਬਾਅਦ, ਤੁਹਾਨੂੰ ਪਤਾ ਮੈਂ ਰਾਤ ਨੂੰ ਅੱਠ ਵਜੇ ਤੋਂ ਬਾਹਰ ਬਾਹਰ ਨਿਕਲਣ ਤੋਂ ਡਰਨ ਲੱਗ ਪਈ ਹਾਂ। ਮੈਂ ਸੱਚੀ ਡਰੀ ਹਾਂ। ਮੈਨੂੰ ਕਦੇ ਡਰ ਨਹੀਂ ਸੀ ਲੱਗਿਆ ਅੱਜ ਤੱਕ, ਪਰ ਮੈਂ ਥੋੜੇ ਦਿਨ ਪਹਿਲੇ ਮੈਂ ਬਾਹਰ ਜਾ ਰਹੀ ਸੀ, ਮੈਂ ਕੁਛ ਖਾਣ ਵਾਸਤੇ ਲੈਣ ਜਾ ਰਹੀ ਸੀ, ਮੈਨੂੰ ਡਰ ਲੱਗਿਆ। ਮੈਨੂੰ ਡਰ ਲੱਗਿਆ ਮੇਰੇ ਪਿੱਛੇ ਤਾਂ ਨਹੀਂ ਕੋਈ ਆ ਰਿਹਾ। ਮੁੰਡੇ ਬਾਈਕ ਤੇ ਨਿਕਲੇ, ਮੈਨੂੰ ਉਹਨਾਂ ਨੂੰ ਦੇਖ ਕੇ ਮੇਰੀ ਰੂਹ ਕੰਬ ਗਈ, ਪਤਾ ਨਹੀਂ ਕਿਉਂ ਆਟੋਮੈਟਿਕ ਹੋਇਆ।
ਹੂੰ ਹੂੰ
ਰਾਤ ਨੂੰ, ਕੱਲ ਜਨਮ ਅਸ਼ਟਮੀ ਸੀ, ਰਾਤ ਨੂੰ ਮੰਦਿਰ ਦੇ ਬਾਹਰ ਮੰਦਿਰ ਦੇ ਬਾਹਰ ਮੈਨੂੰ ਡਰ ਲੱਗਿਆ।
ਹੂੰ ਹੂੰ ਹੂੰ
ਸਿਰਫ ਦਸ ਕਦਮ ਤੇ ਜਾਣਾ ਸੀ, ਮਤਲਬ ਕਿ ਮੇਰੇ ਹੱਥ ਬਿਲਕੁਲ ਕੰਬ ਰਹੇ ਸੀ ਕਿ ਪਿੱਛੋਂ ਕੋਈ ਆ ਤੇ ਨਹੀਂ ਰਿਹਾ, ਕਿਉਂਕਿ ਕਿਉਂਕਿ ਥੋੜਾ ਮਤਲਬ ਹਨੇਰਾ ਸੀਗਾ ਕਿ ਅੱਗੇ ਕੋਈ ਆਇਆ ਤੇ ਨਹੀਂ।
ਹੂੰ
ਉਹ ਮਤਲਬ ਇਹ ਚੀਜ਼ ਤਾਂ ਹੋਈ ਹੈ ਕਿਉਂਕਿ ਜਿਹੜੇ ਆ ਕੇਸ ਹੋ ਰਹੇ ਨੇ, ਰੇਪ ਕੇਸ ਹੋ ਰਹੇ ਨੇ, ਡਾਕਟਰ ਦੀ ਡੈਥ ਹੋਈ ਆ ਨਾ, ਉਹਨਾਂ ਨੇ ਗਲਤ ਕੱਪੜੇ ਪਾਏ ਸੀ ਉਹਨੇ ਕੁੜੀ ਨੇ, ਕਿਉਂਕਿ ਇੰਡੀਆ ਵਿੱਚ ਪਹਿਰਾਵੇ ਨੂੰ ਜ਼ਿਆਦਾ ਮਹੱਤਤਾ ਦਿੱਤੀ ਜਾਂਦੀ ਹੈ, ਸ਼ਾਰਟਸ ਕੱਪੜਿਆਂ ਨੂੰ, ਕਿ ਕੋਈ ਕੁੜੀ ਨੇ ਗਲਤ ਕੱਪੜੇ ਪਾਏ ਹੋਣੇ ਆ, ਉਹਨੇ ਮੇਕਅਪ ਜ਼ਿਆਦਾ ਕੀਤਾ ਹੋਣਾ, ਉਹਦੇ ਲੱਛਣ ਮਾੜੇ ਹੋਣੇ ਆ, ਉਹ ਕੁਝ ਵੀ, ਠੀਕ ਹੈ, ਤੇ ਤਾਂ ਹੀ ਕਰਕੇ ਮੁੰਡੇ ਛੇੜਦੇ ਆ।
ਹੂੰ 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 ਬਿਲਕੁਲ, ਡੈਫੀਨੇਟਲੀ। ਡੈਫੀਨੇਟਲੀ।
ਜਿਹੜੀ ਹਾਂਜੀ ਹਾਂਜੀ ਹਾਂ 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 ਪਰ ਮੈਮ ਤੁਹਾਨੂੰ ਪਤਾ ਡਾਕਟਰ ਨੂੰ ਰੱਬ ਦਾ ਦੂਸਰਾ ਰੂਪ ਮੰਨਿਆ ਗਿਆ, ਠੀਕ ਹੈ ਨਾ?
ਰਾਤ ਨੂੰ ਕਲੱਬ ਦੇ ਵਿੱਚ ਬੈਠੀ ਹੋਊਗੀ ਜਾਂ ਸੜਕਾਂ ਤੇ ਰੁਲ ਰਹੀ ਹੋਊਗੀ, ਪਰ ਉਹ ਸੀਗੇ ਵੀ ਆਪਣੀ ਵਰਕਿੰਗ ਪਲੇਸ ਤੇ। ਡਿਫ ਬਿਲਕੁਲ।
ਪਰ ਉਹਨਾਂ ਦੀ ਕੀ ਗਲਤੀ ਸੀ? ਨਾ ਉਹਨਾਂ ਨੇ ਗਲਤ ਕੱਪੜੇ ਪਾਏ ਸੀ, ਮੈਨੂੰ ਨਹੀਂ ਲੱਗਦਾ ਉਹਨਾਂ ਨੇ ਮੂੰਹ ਤੇ ਕੋਈ ਮੇਕਅਪ ਵੀ ਕੀਤਾ ਹੋਣਾ, ਮੈਨੂੰ ਨਹੀਂ ਲੱਗਦਾ ਉਹਨਾਂ ਨੇ ਕੋਈ ਬਾਲ ਬਣਾਏ ਹੋਣੇ ਆ, ਚਾਲ ਵੀ ਉਹਨਾਂ ਦੀ ਸਿੱਧੀ ਹੋਣੀ ਆ। ਉਹਨਾਂ ਨੇ ਡਾਕਟਰਸ ਕਦੇ ਵੀ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਕੁੜੀ ਨੇ ਕਿਸੇ ਨੂੰ ਇਸ਼ਾਰਾ ਕੀਤਾ ਹੋਣਾ, ਕੁਝ ਵੀ ਕੀਤਾ ਹੋਣਾ, ਇੰਨੀ ਦਰਦਨਾਕ ਮੌਤ ਦਿੱਤੀ ਆ ਉਹਨੂੰ, ਕਿਉਂ? ਇੱਥੇ ਮੇਰਾ ਵੀ ਕੁਐਸਚਨ ਇੱਕ ਹੈਗਾ ਕਿ ਇੱਥੇ ਦੱਸੋ ਕਿ ਹੁਣ ਆਪਾਂ ਕੀ ਕਰੀਏ? ਹੁਣ ਆਪਾਂ ਜੇ ਕੱਪੜੇ ਛੋਟੇ ਛੋਟੇ ਕੱਪੜੇ ਪਾਉਂਦੇ ਆ ਫੇਰ ਵੀ ਦਿੱਕਤ ਹੈ, ਹੁਣ ਜੇ ਬੁਰਕਾ ਪਾ ਲਾਂਗੇ ਫੇਰ ਵੀ ਦਿੱਕਤ ਹੋਏਗੀ, ਕਿਉਂਕਿ ਪਤਾ ਸਿਰਫ ਇਸ ਟਾਈਮ ਪਤਾ ਕੀ ਚੀਜ਼ ਹੈ, ਇਸ ਟਾਈਮ ਸਿਰਫ ਇਹ ਦੇਖੀ ਜਾ ਰਹੀ ਹੈ ਕਿ ਕੁੜੀ ਹੈ ਬਸ।
ਹੂੰ ਹੂੰ
ਇੱਕ ਨਿਊਜ਼ ਆਈ ਸੀਗੀ ਲਾਸਟ, ਲੇਡੀਜ਼ ਪ੍ਰੋਸਟੀਟਿਊਟ ਸੀਗੇ, ਉਹਨਾਂ ਨੇ ਤੁਹਾਨੂੰ ਪਤਾ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਸਾਡੇ ਕੋਲ ਆਓ, ਅਸੀਂ ਬੈਠੇ ਹਾਂ, ਤੁਸੀਂ ਸਾਡੇ ਕੋਲ ਆਓ।
ਜੀ। ਹੂੰ
ਆਪਾਂ ਇੱਕ ਪਾਸੇ ਪ੍ਰੋਸਟੀਟਿਊਟ ਨੂੰ ਗਲਤ ਕਹਿੰਦੇ ਆ, ਪਰ ਦੂਸਰੇ ਪਾਸੇ ਮੈਂ ਉਹਨਾਂ ਦੀ ਰਿਸਪੈਕਟ ਕਰਦੀ ਹਾਂ, ਜਿੱਥੇ ਵੀ ਨੇ ਮੈਂ ਪ੍ਰਾਊਡ ਫੀਲ ਕਰਦੀ ਹਾਂ, ਵੱਡੇ ਨੇ ਮੇਰੇ ਤੋਂ।
ਜੀ,
ਮੈਨੂੰ ਉਹਨਾਂ ਦੀ ਗੱਲ ਬਹੁਤ ਵਧੀਆ ਲੱਗੀ ਕਿ ਉਹਨਾਂ ਨੇ ਇਹ ਨਹੀਂ ਕਿਹਾ ਕਿ ਆਪਣੇ ਬਿਜ਼ਨਸ ਨੂੰ ਨਹੀਂ ਅੱਗੇ ਕੀਤਾ, ਉਹਨਾਂ ਨੇ ਇਹ ਕਿਹਾ ਕਿ ਜਿਹੜੇ ਤੁਸੀਂ ਬੱਚੀਆਂ ਦੇ ਨਾਲ ਕਰ ਰਹੇ ਹੋ, ਜੋ ਤੁਸੀਂ ਇੰਨਾ ਗਲਤ ਕਰ ਰਹੇ ਹੋ, ਉਹਨਾਂ ਨੂੰ ਇੰਨੀ ਦਰਦਨਾਕ ਮੌਤ ਦੇ ਰਹੇ ਹੋ, ਉਹ ਨਾ ਦੇਵੋ, ਤੁਸੀਂ ਸਾਡੇ ਕੋਲ ਆਓ, ਜੋ ਤੁਸੀਂ ਕਰਨਾ, ਜੋ ਤੁਹਾਡੇ ਮਨ 'ਚ ਗਲਤ ਹੈਗਾ।
ਹੂੰ ਹੂੰ ਹੂੰ
ਮੈਂ ਤੇ ਇੰਨੀ ਗੱਲ ਕਹਿਨੀ ਆ ਕਿ ਜਿਹੜਾ ਜਿਹੜਾ ਬੰਦਾ ਕੁੜੀ ਨੂੰ ਦੇਖ ਕੇ ਅਗਰ ਆਪਣਾ ਮਨ ਦੇ ਚਾਲ ਚਲਣ ਖੋ ਰਿਹਾ ਨਾ, ਉਹ ਮਰਦ ਹੈ ਨਹੀਂ, ਉਹ ਨਾ ਮਰਦ ਹੈ, ਕਿਉਂਕਿ ਉਹ ਮਾਂ ਦੇ ਕੁੱਖੋਂ ਜੰਮਿਆ, ਉਹ ਵੀ ਔਰਤ ਹੈ, ਉਹਦੇ ਘਰੇ ਬੀਵੀ ਆਊਗੀ, ਉਹ ਵੀ ਔਰਤ ਹੈ, ਕੱਲ ਨੂੰ ਨੂੰਹ ਆਊਗੀ ਬੇਟੇ ਦੀ, ਉਹ ਵੀ ਔਰਤ ਹੈ, ਅਗਰ ਬੇਟੀ ਹੈ ਤੇ ਉਹ ਵੀ ਔਰਤ ਹੈ। ਸਾਰਿਆਂ ਦੀ ਬਾਡੀ ਇੱਕ ਹੈ, ਪਾਰਟਸ ਇੱਕ ਨੇ, ਸਿਰਫ ਗੱਲ ਇਹ ਹੈ ਮਰਦਾਨਗੀ ਨਾ ਮਰਦਾਨਗੀ। ਮੈਂ ਤੇ ਇਹੀ ਕਹੂੰਗੀ, ਜਿਹਨੂੰ ਗੁੱਸਾ ਲੱਗੇ ਲੱਗੇ।
ਇੰਨਾ ਮਤਲਬ ਹੌਸਲਾ ਆ ਚੁੱਕਿਆ, ਇੰਨਾ ਮਤਲਬ ਮਨ ਦੇ ਵਿੱਚ ਇੰਨਾ ਡਰ ਜਿਹੜਾ ਖਤਮ ਹੋ ਚੁੱਕਿਆ ਬਿਲਕੁਲ।
ਸਭ ਤੋਂ ਪੋਜ਼ਿਟਿਵ ਚੀਜ਼ ਇਹ ਹੈ ਕਿ ਜਦ ਫੈਮਿਲੀ ਨਾਲ ਹੈ ਨਾ, ਉੱਥੋਂ ਸਪੋਰਟ ਬਹੁਤ ਮਿਲਦੀ ਆ।
ਹੂੰ You can do anything.
ਜੀ, ਜਦੋਂ ਮੰਮਾ ਕਵੇ, ਪਾਪਾ ਕਹਿਣ ਕਿ ਪੁੱਤਰ ਆਪਾਂ ਤੇਰੇ ਨਾਲ ਹੈ, ਕੋਈ ਗੱਲ ਨਹੀਂ, ਉੱਥੋਂ ਨਾ ਹੌਸਲਾ ਜਿਹਾ ਖੁੱਲ੍ਹ ਜਾਂਦਾ।
ਜਦੋਂ ਸਮਾਜ ਬੁਰਾ ਕਹਿੰਦਾ, ਪਰਿਵਾਰ ਵੀ ਅਗਰ ਬੁਰਾ ਕਵੇ ਨਾ, ਫਿਰ ਬੰਦਾ ਕੁਝ ਨਹੀਂ ਕਰ ਸਕਦਾ। ਫਿਰ ਉਹ ਸੰਸਕਾਰ ਕਰਨਾ ਤੇ ਦੂਰ ਦੀ ਗੱਲ ਹੈ, ਮੈਂ ਤੇ ਕੋਲ ਵੀ ਨਹੀਂ ਜਾ ਸਕਦੀ।
ਘਰੋਂ ਬਾਹਰ ਵੀ ਨਿਕਲਣਾ ਔਖਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਅ, ਚਲੋ ਘਰ ਦੇ ਤਾਂ ਹਮੇਸ਼ਾ ਹੀ ਸਪੋਰਟ ਕਰਦੇ ਨੇ, ਪਰ ਕਿਤੇ ਨਾ ਕਿਤੇ ਕਿਸੇ ਖਾਸ ਬੰਦੇ ਨੇ ਜਾਂ ਫਿਰ ਰਿਲੇਟਿਵਸ ਨੇ ਕੁਝ ਗਲਤ ਤਰੀਕੇ ਦੀ ਟਿੱਪਣੀ ਕੀਤੀ ਹੋਵੇ ਕਿ ਹਾਂ, ਕੀ ਕੰਮ ਤੇ ਪੈ ਗਈ ਹੈ ਤੁਹਾਡੀ ਕੁੜੀ, ਕਿਹੜੇ ਕੰਮ ਲਾਤਾ ਆ, ਕੱਲ੍ਹ ਨੂੰ ਵਿਆਹ ਨਹੀਂ ਹੋਣਾ, ਜੇ ਫਿਰ ਜੇ ਵਿਆਹ ਹੋਊਗਾ ਬਹੁਤ ਕੰਡੀਸ਼ਨਸ ਹੋਣਗੀਆਂ, ਕੋਈ ਐਕਸੈਪਟ ਨਹੀਂ ਕਰੂਗਾ। ਇਹਨੂੰ ਜਿਹੜਾ ਸੁਣ ਕੇ ਬਹੁਤ ਜ਼ਿਆਦਾ ਮਨ ਦੇ ਵਿੱਚ ਜਿਹੜਾ ਇੱਕ ਧੱਕਾ ਜਿਹਾ ਲੱਗਿਆ ਹੋਵੇ।
ਮੈਂ ਨਾਮ ਨਹੀਂ ਲੈਣਾ ਚਾਹੂੰਗੀ, ਰਿਸ਼ਤੇਦਾਰੀ ਵਿੱਚ ਵੀ ਨੇ, ਸਰਕਲ ਵਿੱਚ ਵੀ ਨੇ, ਫਰੈਂਡ ਸਰਕਲ ਵਿੱਚ ਵੀ ਨੇ, ਸਾਰੇ ਨੇ।
ਜੀ।
ਕਹਿੰਦੇ ਹੁੰਦੇ ਆ, ਕੁੜੀ ਹੈ, ਆ ਕੰਮ ਕਿਉਂ ਕਰ ਰਹੀ ਹੈ, ਕੱਲ ਨੂੰ ਮੁੰਡਾ ਐਕਸੈਪਟ ਕਰੂਗਾ, ਨਹੀਂ ਕਰੂਗਾ, ਕੱਲ ਨੂੰ ਜਿਸ ਘਰੇ ਜਾਏਗੀ ਅੱਗੇ ਅਗਲੇ ਕਹਿਣਗੇ ਕਿ ਇਹ ਤੇ ਪਤਾ ਨਹੀਂ ਕਿੰਨੂੰ ਕਿੰਨੂੰ ਅਗਨੀ ਦੇ ਕੇ ਹੱਥ ਲਗਾ ਕੇ ਆਈ ਹੈ, ਭੂਤ ਪ੍ਰੇਤ ਨਾਲ ਲੈ ਕੇ ਆਏ, ਮਤਲਬ ਕਿ ਆਏਗੀ ਇਹ, ਤੇ ਇਹਦੇ ਤੇ ਵੀ ਸਾਏ ਹੋਣਗੇ।
ਹੂੰ ਹੂੰ
ਗਲਤ ਬਹੁਤ ਕੁਐਸਚਨ ਹੁੰਦੇ ਨੇ, ਪਰ ਇੱਕ ਚੀਜ਼ ਆ ਜਾਂਦੀ ਹੈ ਕਿ ਸਾਨੂੰ ਕਿੰਨਾ ਕੁ ਫਰਕ ਪੈਂਦਾ ਇਹਨਾਂ ਚੀਜ਼ਾਂ ਤੋਂ।
ਹੂੰ ਇਹ ਚੀਜ਼ ਜ਼ਿਆਦਾ ਮੈਟਰ ਕਰਦੀ ਹੈ ਕਿ ਆਪਣੇ ਨੂੰ ਕਿੰਨਾ ਕੁ ਜ਼ਿਆਦਾ ਫਰਕ ਪੈਂਦਾ ਆ ਤੇ ਆਪਾਂ ਕਿੰਨੇ ਅਹ, ਕਿਹਦੇ ਲਈ ਕਿੰਨਾ ਕੁ ਜੋਗੀ ਜਿਹੜਾ ਕਰ ਸਕਦੇ ਆ।
ਹਾਂਜੀ ਮੈਮ, ਮੇਰਾ ਇਹ ਮੰਨਣਾ ਹੈ ਕਿ ਜਿਵੇਂ ਹੁਣ ਅਗਰ ਆਪਾਂ ਕੋਈ ਵੀ ਫੀਲਡ ਵਿੱਚ ਉਤਰੇ ਹਾਂ, ਠੀਕ ਹੈ, ਆਪਾਂ ਅਗਰ ਹੌਲੀ ਹੌਲੀ ਕਦਮ ਵਧਾ ਰਹੇ ਹਾਂ, ਰੋਕਣ ਵਾਲੇ ਬਥੇਰੇ ਆਣਗੇ ਔਰ ਰੋਕੂਗਾ ਹਮੇਸ਼ਾ ਉਹੀ ਪਰਸਨ ਜਿਹੜਾ ਆਪ ਕਿਸੇ ਜੋਗਾ ਨਹੀਂ ਹੋਏਗਾ, ਠੀਕ ਹੈ।
ਡੈਫੀਨਿਟਲੀ।
ਹੁਣ ਬੈੱਡ ਤੇ ਬਹਿ ਕੇ, ਕੁਰਸੀ ਤੇ ਬਹਿ ਕੇ ਅਗਰ ਆਪਾਂ ਫੋਨ ਚਲਾ ਕੇ ਕਿਸੇ ਨੂੰ ਟਿੱਪਣੀ ਕਰਨੀ ਹੈ ਕਿ ਆਹ ਗਲਤ ਕਰ ਰਹੀ ਹੈ ਕੁੜੀ, ਇਹਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ, ਮੇਰੀ ਇਹ ਰਿਕੁਐਸਟ ਹੈ ਕਿ ਜੇ ਜਿਹੜੇ ਜਿਹੜੇ ਮੈਨੂੰ ਕਮੈਂਟ ਕਰਦੇ ਆ, ਕਰਦੇ ਨੇ, ਕਈ ਮੇਰੇ ਸੱਜਣ ਮਿੱਤਰ ਨੇ, ਸਗੋਂ ਵਧੀਆ ਕਰਦੇ ਆ, ਫੋਲੋ ਕਰਦੇ ਨੇ।
ਮੋਟੀਵੇਸ਼ਨ ਮਿਲਦੀ ਹੈ।
ਹਾਂਜੀ ਹਾਂਜੀ, ਉਹ ਸਗੋਂ ਜਿਹੜੇ ਦੋਸਤ ਨੇ ਉਹਨਾਂ ਤੋਂ ਜ਼ਿਆਦਾ ਪਿਆਰੇ ਨੇ ਉਹ, ਕਿਉਂਕਿ ਉਹ ਛੋਟੀ ਛੋਟੀ ਚੀਜ਼ ਨੋਟਿਸ ਕਰਦੇ ਨੇ, ਮੇਰਾ ਪਾਇਆ ਹੋਇਆ ਕੱਪੜਾ ਤੱਕ ਵੀ ਨੋਟਿਸ ਕਰਦੇ ਨੇ ਉਹ।
ਅੱਛਾ।
ਹਾਂਜੀ ਹਾਂਜੀ, ਪਰ ਉਹ ਜ਼ਿਆਦਾ ਵਧੀਆ।
ਮੈਮ, ਤੁਸੀਂ ਇਹ ਸੇਵਾ ਜਿਹੜੀ ਹੈ ਕਿੰਨੇ ਟਾਈਮ ਤੋਂ ਕਰ ਰਹੇ ਹੋ ਤੇ ਕੀ ਕੀ ਚੈਲੰਜਸ ਜਿਹੜੇ ਨੇ ਤੁਸੀਂ ਆਪਣੇ ਆਪ ਨੂੰ ਫੇਸ ਤੁਹਾਨੂੰ ਆਪਣੇ ਆਪ ਨੂੰ ਫੇਸ ਕਰਨੇ ਪਏ?
ਘੱਟ ਤੋਂ ਘੱਟ ਛੇ ਤੋਂ ਸੱਤ ਸਾਲ ਹੋ ਚੁੱਕੇ ਨੇ। ਸਿਰਫ ਮੇਰਾ ਇੱਕ ਸਾਲ ਵਿੱਚ, ਸਾਲ ਵੀ ਨਹੀਂ ਕਹਿ ਸਕਦੀ ਮੈਂ, ਸੱਤ ਅੱਠ ਮਹੀਨੇ ਮੇਰੇ ਮਿਸ ਹੋਏ ਸੀ, ਉਹ ਵੀ ਤਾਂ ਕਰਕੇ because ਮੇਰੀ ਐਕਸੀਡੈਂਟ ਹੋ ਚੁੱਕਿਆ ਸੀ, ਮੇਰੀ ਲੱਤ ਪੂਰੀ ਡੈਮੇਜ ਹੋ ਗਈ ਸੀ।
ਜੀ। ਕਿੱਦਾਂ?
ਜਿਮ ਤੋਂ ਘਰੇ ਜਾ ਕੇ ਮੈਂ ਥੋੜੀ ਰੈਸਟ ਕਰਨ ਦੀ ਬਜਾਏ, ਬਾਰਿਸ਼ ਹੋ ਰਹੀ ਸੀ ਤੇ ਮੈਂ ਟਾਇਰਸ ਤੇ ਚਲੀ ਗਈ। ਉਹ ਟਾਇਰਸ ਤੇ ਅਰਥ ਕਾਰਨ ਮੈਨੂੰ ਟਰਾਂਸਫਾਰਮ ਨੇ ਖਿੱਚ ਲਿਆ ਸੀ, ਤੇ ਉਸ ਤੋਂ ਬਾਅਦ ਮੇਰੀ ਪੂਰੀ ਰਾਈਟ ਜਿਹੜੀ ਸੱਜੀ ਲੱਤ ਆ ਪੂਰੀ ਡੈਮੇਜ ਹੋ ਚੁੱਕੀ ਸੀ, ਤੇ ਹਸਪੀਟਲ ਤਿੰਨ ਚਾਰ ਮਹੀਨੇ, ਪੰਜ ਮਹੀਨੇ ਹਸਪੀਟਲ ਰਹੀ ਹਾਂ ਮੈਂ।
ਹੂੰ ਹੂੰ
ਤੇ ਉਸ ਟਾਈਮ ਇਹ ਚੀਜ਼ ਮੈਨੂੰ, ਉਹ ਜਿਹੜਾ ਪੀਰੀਅਡ ਸੀਗਾ ਮੈਨੂੰ ਉਹ ਮੇਰਾ ਕਾਫੀ ਡਿਫੀਕਲਟ ਰਿਹਾ। ਮੈਂ ਉਸ ਟਾਈਮ ਮੈਂ ਕੁਝ ਨਹੀਂ ਕਰ ਪਾਈ, ਪਰ ਜਿਵੇਂ ਮੈਂ ਹਸਪੀਟਲ ਤੋਂ ਨਿਕਲੀ ਸੀ, ਲੋਕਡਾਊਨ ਸ਼ੁਰੂ ਹੋ ਗਿਆ ਸੀ।
ਹੂੰ
ਕਹਿੰਦੇ ਨਾ ਤਾਂਗ ਜਿਹੜੀ ਸੀ ਉਹ ਹਟਦੀ ਨਹੀਂ ਸੀਗੀ, ਤੇ ਮੈਂ ਘਰ, ਮੰਮਾ ਬਹੁਤ ਡਾਂਟਦੇ ਹੁੰਦੇ ਸੀ ਮੈਨੂੰ ਉਸ ਟਾਈਮ ਤੇ ਕਿ ਨਹੀਂ ਜਾਣਾ ਬਾਹਰ, ਫਿਰ ਵੀ ਮੈਂ ਜ਼ਿੱਦ ਕਰਦੀ ਸੀ, ਮੈਨੂੰ ਚੱਕ ਕੇ ਲੈ ਕੇ ਜਾਂਦੇ ਸੀ।
ਹੂੰ
ਤੇ ਆਪਾਂ ਉਸ ਟਾਈਮ ਤੇ ਵੀ ਮੈਂ ਸੰਸਕਾਰ ਕੀਤੇ ਨੇ, ਬਸ ਮਿਸ ਨਹੀਂ ਕੀਤਾ ਸੀ ਕੋਈ ਵੀ।
ਮਤਲਬ ਕਿੱਦਾਂ ਕਰਦੇ ਸੀ? ਵੀਲਚੇਅਰ ਤੇ ਬਹਿ ਕੇ ਸੰਸਕਾਰ ਕਰਦੇ ਸੀ?
ਅ, ਮੈਂ ਬਾਹਰ ਨਹੀਂ ਸੀ ਜਾਂਦੀ ਉਦੋਂ, ਮੈਂ ਸਿਰਫ ਅ, ਮਤਲਬ ਘਰ ਦੇ ਅੰਦਰ ਹੀ ਬੈਠੀ ਰਹਿੰਦੀ ਹੁੰਦੀ ਸੀ, ਮੈਂ ਚੱਲ ਹੀ ਨਹੀਂ ਸੀ ਸਕਦੀ, ਮੈਨੂੰ ਚੱਕ ਕੇ ਕਿੱਥੇ ਲੈ ਕੇ ਜਾਣਗੇ।
ਹੂੰ
ਇਹ ਸੀਗਾ ਕਿ ਮੈਂ ਸ਼ਮਸ਼ਾਨ ਘਾਟ ਵਿੱਚ ਸਾਹਮਣੇ ਜ਼ਰੂਰ ਰਹਿੰਦੀ ਸੀ, ਕਿਉਂਕਿ ਇੱਕ ਵਾਰੀ ਹਾਦਸਾ ਹੋਇਆ ਸੀ ਕਿ ਕਰੋਨਾ ਦੇ ਟਾਈਮ ਤੇ ਹੀ ਬਾਡੀ ਇੱਕ ਆਈ ਸੀ, ਇਹ ਨਹੀਂ ਪਤਾ ਮੈਨੂੰ ਕਿ ਉਹ ਕਰੋਨਾ ਪੋਜ਼ਿਟਿਵ ਸੀ ਜਾਂ ਨਾਰਮਲ ਬਾਡੀ ਸੀ।
ਹੂੰ
ਜਿਹੜੇ ਲੈ ਕੇ ਆਏ ਸੀ ਬਾਡੀ ਨਾ, ਉਹਨਾਂ ਨੇ ਬਹੁਤ ਜ਼ਿਆਦਾ ਬੇਕਦਰੀ ਕੀਤੀ ਸੀ ਉਹਦੀ, ਉਹਨੂੰ ਐਂ ਚੱਕ ਕੇ ਬਾਡੀ ਨੂੰ ਬਾਹਰ ਸਿੱਟਿਆ ਸੀ ਤੇ ਉਵੇਂ ਹੀ ਬਿਨਾਂ ਉਹਨੂੰ ਖੋਲਿਆ, ਬਿਨਾਂ ਉਹਦਾ ਕੱਪੜੇ ਖੋਲਿਆ, ਹਨਾ, ਸੰਸਕਾਰ ਕਰਤਾ ਸੀ।
ਹੂੰ ਹੂੰ
ਉਹ ਚੀਜ਼ ਮੈਨੂੰ ਬਹੁਤ ਬੁਰੀ ਲੱਗੀ ਸੀ ਕਿ ਉਹਨਾਂ ਨੂੰ ਉਹਨੂੰ ਕਿੱਥੋਂ ਸ਼ਾਂਤੀ ਮਿਲ ਜੂਗੀ, ਉਹਦੀ ਆਤਮਾ ਕਿੱਥੋਂ ਸ਼ਾਂਤ ਹੋ ਜੂਗੀ।
ਹੂੰ
ਤੇ ਉਸ ਦਿਨ ਤੋਂ ਬਾਅਦ ਮੈਂ ਜਿਵੇਂ ਜਿਹੜੇ ਵੀ ਹਾਲਾਤਾਂ 'ਚ ਹੁੰਦੀ ਸੀ ਮੈਂ ਜਾਂਦੀ ਸੀ, ਭਾਵੇਂ ਮੈਂ ਹੱਥ ਨਹੀਂ ਲਗਾ ਪਾਉਂਦੀ ਸੀ, ਪਰ ਮੈਂ ਸਾਹਮਣੇ ਹੁੰਦੀ ਸੀ। ਅਗਲੇ ਨੂੰ ਡਰ ਤੇ ਹੁੰਦਾ ਸੀ ਨਾ ਕਿ ਜਿ- ਜਿਨ੍ਹਾਂ ਨੇ ਪੇਮੈਂਟ ਦੇਣੀ ਹੈ ਤੇ ਜਿਹੜੇ ਕਰਨ ਵਾਲੇ ਨੇ ਉਹ ਸਾਹਮਣੇ ਹੈਗੇ ਨੇ।
ਹੂੰ ਕਹਿੰਦੇ ਸੇਵਾ ਕਰ ਰਹੀ ਜਾਓ ਤੇ ਰੱਬ ਤੋਂ ਫਲ ਲਈ ਜਾਓ।
ਜੀ। ਇਹ ਇਹ ਪਤਾ ਕੀ ਚੀਜ਼ ਹੈ, ਜਿਸ ਹਿਸਾਬ ਦਾ ਇਹ ਕਲਯੁਗ ਟਾਈਮ ਚੱਲ ਰਿਹਾ ਨਾ, ਆਪਾਂ ਕਰਦੇ ਹਾਂ ਕਰਮ ਤੇ ਜਦੋਂ ਸਾਹਮਣੇ ਆਂਦੀ ਆ, ਜਦੋਂ ਸਾਹਮਣੇ ਆਂਦੀ ਆ ਤੇ ਫਲ ਮਿਲਦਾ ਹੈ, ਪਤਾ ਲੱਗਦਾ ਹੈ, ਕਿਉਂਕਿ ਹਾਲਾਤ ਪਤਾ ਹਾਲਾਤ ਦਿਖਦੇ ਨੇ। ਕਿਉਂਕਿ ਜਿਸ ਹਿਸਾਬ ਦੇ ਮੇਰੇ ਹਾਲਾਤ ਸੀਗੇ, ਮੇਰੇ ਹਿਸਾਬ ਜੇ ਸੜਨ ਵਾਲੇ ਹਾਲਾਤ ਸੀਗੇ, ਸੜਨ ਵਾਲੇ ਹਾਲਾਤ ਸੀਗੇ ਮੇਰੇ, ਪਰ ਮੈਨੂੰ ਕੁਝ ਵੀ ਨਹੀਂ ਹੋਇਆ। ਮੇਰੀ ਲਾ- ਲੱਤ ਬਿਲਕੁਲ ਖਤਮ ਹੋਣ ਤੋਂ ਬਾਅਦ ਅੱਜ ਮੈਂ ਨਾਰਮਲ ਵੀ ਹੈਗੀ ਹਾਂ, ਮੇਰਾ ਬਿਲਕੁਲ ਸਰੀਰ ਨਾਰਮਲ ਹੈ, ਮੈਨੂੰ ਕੋਈ ਦਿੱਕਤ ਨਹੀਂ ਹੋਈ। ਇਹ ਕਿਤੇ ਨਾ ਕਿਤੇ ਮੇਰੇ ਕਰਮਾਂ ਦਾ ਹੀ ਫਲ ਹੈ।